ਵਿਧਾਇਕ ਸਾਹਿਬ, ਅੱਜ ਦਾ ਸਮਾਗਮ ਸੀ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਅਹ ਬਿਲਕੁਲ, ਅਸੀਂ ਕੁੱਪ ਕਲਾਂ ਦੇ ਵਿੱਚ ਆਏ ਹਾਂ, ਜਿਹਦੇ ਮੇਰੇ ਨਾਲ ਸਾਡੇ ਡੀਐਸਪੀ ਰਣਜੀਤ ਬੈਂਸ ਜੀ ਆਏ ਨੇ, ਬੀਡੀਓ ਮੈਡਮ ਜੀ ਆਏ ਨੇ, ਸਾਡੀ ਕੋਆਰਡੀਨੇਟਰ ਟੀਮ ਆਈ ਹੋਈ ਹੈ ਤੇ ਸਾਡੀ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਯੁੱਧ ਨਸ਼ਿਆਂ ਵਿਰੁੱਧ ਅਸੀਂ ਤੋਰਿਆ ਹੋਇਆ ਤੇ ਅਸੀਂ ਜੰਗ ਲੜ ਰਹੇ ਹਾਂ। ਅਸੀਂ ਲੋਕਾਂ ਕੋਲੇ ਬੇਨਤੀ ਕਰ ਰਹੇ ਹਾਂ ਵੀ ਸਾਡਾ ਸਾਥ ਦਿਓ ਤੇ ਮੈਂ ਦੇਖਦਾ ਵੀ ਜਿੰਨੀ ਸੰਗਤ ਅਹ, ਹੰਗਾਰਾ ਦੇ ਰਹੀ ਆ ਵੀ ਆਉਣ ਵਾਲੇ ਪੰਜਾਬ ਦੇ ਬਿਲਕੁਲ ਅਸੀਂ ਜਿੱਤਾਂਗੇ ਤੇ ਪੰਜਾਬ ਦੇ ਵਿੱਚ ਹੁਣ ਕਿਸੇ ਨਸ਼ਾ ਤਸਕਰ ਦੇ, ਨਸ਼ਾ ਅਹ, ਕਰਨ ਵਾਲਿਆਂ ਦੇ ਪੈਰ ਨਹੀਂ ਲੱਗਣਗੇ। ਅਸੀਂ ਆਪਣੀ ਜਵਾਨੀ ਬਚਾਉਣ ਖਾਤਰ ਤੇ ਪੂਰਨ ਤੌਰ ਤੇ ਆਪਣੇ ਸਹਿਯੋਗ ਜਿੰਨੀ ਸਾਡੇ 'ਚ ਤਾਕਤ ਹੈ ਪੂਰੀ ਲਾਵਾਂਗੇ।
ਵੈਸੇ ਹੁਣ ਤੱਕ ਕਿੰਨੇ ਕੁ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੋ ਚੁੱਕੇ ਨੇ ਜੀ?
ਅਹ ਮੈਨੂੰ ਲੱਗਦਾ ਅੱਜ ਸਾਡੇ ਸੋਲਾਂ ਸਤਾਰਾਂ ਪਿੰਡ ਕੰਪਲੀਟ ਹੋ ਚੁੱਕੇ ਨੇ ਤੇ ਆਉਣ ਵਾਲੀ ਛੇ ਤਰੀਕ ਤੱਕ, ਸੱਤ ਤੱਕ ਸਾਡੇ ਸਾਰੇ ਪਿੰਡ ਕਵਰ ਹੋ ਜਾਣਗੇ। ਅਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਦਾ ਸੰਦੇਸ਼ ਸਰਬੱਤ ਦੇ ਭਲੇ ਦਾ ਤੇ ਸਾਡੀ ਜਵਾਨੀ ਨੂੰ ਸੰਭਾਲਣ ਦਾ, ਪੰਜਾਬ ਨੂੰ ਹਰਾ ਭਰਾ ਬਣਾਉਣ ਦਾ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਸਾਰੀ ਸੰਗਤ ਸਾਡਾ ਸਹਿਯੋਗ ਦੇ।
ਹਾਂ, ਜ਼ਮੀਨੀ ਪੱਧਰ ਤੇ ਦੇਖੀਏ ਤਾਂ ਕਿੰਨਾ ਕੁ ਸਹਿਯੋਗ ਆ ਜਿਹੜਾ ਲੋਕਾਂ ਦਾ ਮਿਲ ਰਿਹਾ?
ਨਾ ਤੁਸੀਂ ਹੁਣ ਖੁਦ ਹੀ ਦੇਖਿਆ ਕਿੰਨਾ ਵੱਡਾ ਹਾਲ ਸੀ। ਮੈਨੂੰ ਲੱਗਦਾ ਅਹ, ਬਾਹਰ ਵੀ ਬੰਦੇ ਖੜੇ ਤੇ ਸਾਰਾ ਨਗਰ ਹੁੰਮ ਹੁਮਾ ਕੇ ਪੁੱਛਿਆ, ਸਾਰੀ ਨਗਰ ਪੂਰੇ ਸਹੁੰ ਖਾ ਕੇ ਗਏ ਨੇ ਵੀ ਅਸੀਂ ਸਰਕਾਰ ਦਾ ਪੂਰਾ ਸਾਥ ਦੇਵਾਂਗੇ, ਇਸ ਯੁੱਧ ਦੇ ਵਿੱਚ ਅਸੀਂ ਸ਼ਾਮਲ ਹੋ ਕੇ ਲੜਾਂਗੇ।
ਵਿਧਾਇਕ ਸਾਹਿਬ, ਜਿਵੇਂ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਅ, ਸਰਕਾਰ ਨੇ ਵੀ ਕਿਹਾ ਕਿ ਇਕੱਤੀ ਜਿਹੜੀ ਲਾਸਟ ਤਰੀਕ ਹੈ ਤੇ ਸਾਰੇ ਅਧਿਕਾਰੀਆਂ ਨੂੰ ਵੀ ਹਦਾਇਤਾਂ ਨੇ ਵੀ ਇਹ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ। ਕੀ ਲੱਗਦਾ ਵੀ ਹੁਣ ਨਸ਼ਾ ਇਦਾਂ ਜੜੋਂ ਖਤਮ ਹੋ ਜਾਊਗਾ? ਸੈਮੀਨਾਰ ਲਗਾਉਣ
ਨਹੀਂ, ਜਿਹੜਾ ਨਸ਼ਾ ਖਤਮ ਹੋਣ ਵਾਲਾ, ਅਸੀਂ ਨਾ ਤਸਕਰਾਂ ਦੀਆਂ ਜੜ੍ਹਾਂ ਖਤਮ ਕਰਦੇ ਹਾਂ। ਦੇਖੋ, ਅਹ ਜਿਹੜਾ ਪੂਰਨ ਤੌਰ ਤੇ ਹੁੰਦਾ ਕਿਸੇ ਵੀ ਚੀਜ਼ ਦਾ, ਕਿਸੇ ਮਾੜੇ ਤੋਂ ਮਾੜੇ ਤੱਤ ਦਾ ਵੀ ਨਾਸ਼ ਨਹੀਂ ਹੁੰਦਾ, ਪਰ ਅਸੀਂ ਉਹਨਾਂ ਦੇ ਜੜ੍ਹਾਂ ਪੱਟ ਦਿਆਂਗੇ। ਜਦੋਂ ਜੜ੍ਹਾਂ ਪੱਟ ਦਿੱਤੇ, ਉਹ ਖਤਮ ਹੀ ਹੁੰਦਾ। ਤੇ ਸਾਡਾ ਯਤਨ ਆ ਵੀ ਅਸੀਂ ਕਿਸੇ ਅਹ, ਨਸ਼ਾ ਤਸਕਰ ਨੂੰ ਬਖਸ਼ਾਂਗੇ ਨਹੀਂ। ਹੁਣ ਵੀ ਦੇਖੋ ਲੁਕਦੇ ਫਿਰਦੇ ਨੇ, ਕਈ ਤਾਂ ਪੰਜਾਬ ਛੱਡ ਗਏ ਹੋਏ। ਇਹ ਸਾਡਾ ਇਹ ਵੀ ਆ ਵੀ ਜਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਅਸੀਂ ਰਹਿਣ ਨਹੀਂ ਦਿੰਦੇ।
ਕਈ ਵਿਧਾਇਕ ਸਾਹਿਬ ਆਦੀ ਹੋ ਜਾਂਦੇ ਨੇ, ਉਹ ਫਿਰ ਨਸ਼ਾ ਛੁਡਵਾਉਣ ਲਈ ਪੰਜਾਬ ਸਰਕਾਰ ਕੀ ਕਦਮ ਕਰ ਰਹੀ ਚੱਕ ਰਹੀ?
ਅਸੀਂ ਤੁਹਾਡੇ ਮੈਂ ਉਰੇ ਵੀ ਅਨਾਉਂਸ ਕੀਤਾ, ਸਾਡਾ ਤੀਹ ਬੈੱਡਾਂ ਦਾ ਹਸਪਤਾਲ ਬਣਾਇਆ ਅਸੀਂ ਫ੍ਰੀ। ਕੋਈ ਸਾਡੇ ਅਸੀਂ ਪੰਚਾਇਤ ਨੂੰ ਬੋਲਿਆ, ਜਿੰਨੇ ਮਰਜ਼ੀ ਤੁਸੀਂ ਸਾਡੇ ਕੋਲੇ ਲੈ ਜਾਓ, ਫ੍ਰੀ ਇਲਾਜ ਕਰਾਂਗੇ। ਤੇ ਉਹ ਜਿਹੜੇ ਨਸ਼ਾ ਛੱਡਣ ਦੇ ਹੋਣਗੇ, ਜੋ ਵੀ ਸਾਡੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਲੋੜ ਹੋਊ, ਉਹਨਾਂ ਦਾ ਅਸੀਂ ਸਾਥ ਦੇ ਕੇ ਉਹਨਾਂ ਨੂੰ ਇਸ ਜੇਲ੍ਹਾਂ ਦੇ ਵਿੱਚੋਂ ਕੱਢਾਂਗੇ।
ਵਿਧਾਇਕ ਸਾਹਿਬ, ਜਿਵੇਂ ਕਿ ਆਮ ਲੋਕ ਨੇ, ਅ, ਕਈ ਐਡਿਕਟਡ ਵੀ ਨੇ ਤੇ ਉਹਨਾਂ ਦੇ ਮਾਪੇ ਪਰੇਸ਼ਾਨ ਨੇ, ਉਹਨਾਂ ਦੁਆਰਾ ਕਿਹਾ ਜਾਂਦਾ ਹਮੇਸ਼ਾ ਸਰਕਾਰ ਦੇ ਅ, ਵਿਰੋਧ ਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਹਮੇਸ਼ਾ ਜਿਹੜੇ ਵੱਡੇ ਮਗਰਮੱਛ ਨੇ, ਜਿਵੇਂ ਕਿ ਕਹਿ ਲਈਏ ਰਾਣੋ ਵਾਲੇ ਦੀ ਕੋਠੀ ਸਰਕਾਰ ਕਦੋਂ ਢਾਊਗੀ, ਤੇ ਇੱਕ ਮਸ਼ਹੂਰ ਹੋਈ ਸੀ ਥਾਰ ਗਰਲ ਜੀ, ਤੇ ਉਹਦੀ ਵੀ ਜ਼ਮਾਨਤ ਹੋ ਚੁੱਕੀ ਹੈ, ਕਿਤੇ ਨਾ ਕਿਤੇ ਬਚਾਉਣ ਦੀ ਗੱਲ ਆਖੀ ਜਾਂਦੀ ਹੈ ਜੀ।
ਦੇਖੋ, ਨਹੀਂ, ਇੱਦਾਂ ਤਾਂ ਕੋਈ ਨਹੀਂ, ਇੱਦਾਂ ਦਾ ਅਧਿਕਾਰ ਹੀ ਨਹੀਂ ਹੁੰਦਾ। ਤੁਸੀਂ ਆਪਦੀ ਫਸਲ ਨੂੰ ਆਪ ਥੋੜ੍ਹਾ ਵੱਢ ਸਕਦੇ ਹੋ ਵੀ ਖਤਮ ਕਰ ਦਈਏ। ਉਹਦਾ ਹਾਲ ਦੇਖੋ ਜਾ ਕੇ ਰਾਣੋ ਵਾਲੇ ਦਾ, ਉਹਨੂੰ ਰੋਟੀ ਨਹੀਂ ਉੱਥੇ ਮੰਡੀ ਮਿਲ ਰਹੀ, ਮਤਲਬ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਏ ਲਈ ਮਿੰਨਤਾਂ ਕਰਦਾ, ਸਾਰਾ ਉਹਦਾ ਜਾਇਦਾਦ ਸਭ ਕੁਝ ਖਤਮ ਹੋ ਗਿਆ। ਹੁਣ ਕਈ ਸੁਪਰੀਮ ਕੋਰਟ ਤੇ ਹਾਈ ਕੋਰਟ ਜਿਹੜੇ ਮਾਣਯੋਗ ਅਦਾਲਤ ਦੇ ਹੁਕਮ ਮੰਨਣੇ ਪੈਂਦੇ ਆ, ਤੇ ਜੇ ਹੁਣ ਜੱਜ ਸਾਹਿਬਾਨ ਅਹ, ਜਦੋਂ ਕੋਈ ਹੁਕਮ ਸੁਣਾਉਂਦੇ ਨੇ, ਉਹ ਸਰਕਾਰ ਤੇ ਅਸੀਂ ਉੱਤੇ ਬਹੁਤ ਕੁਝ ਨਹੀਂ ਕਰ ਸਕਦੇ। ਤੇ ਮੈਨੂੰ ਲੱਗਦਾ ਮਾੜੇ ਕੰਮ ਵਾਲਾ ਰਹਿ ਨਹੀਂ ਸਕਦਾ ਪੂਰਨ।
ਕੀ ਹਲਕੇ ਅਮਰਗੜ੍ਹ ਦੇ ਵਿੱਚ ਅ, ਕਹਿ ਲਈਏ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਕਿਸੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ ਜੀ? ਕਿੰਨੇ ਕੁ ਘਰ ਨੇ ਜਿਨ੍ਹਾਂ ਦੇ ਉੱਤੇ ਬੁਲਡੋਜ਼ਰ ਚੱਲਿਆ?
ਨਹੀਂ ਨਹੀਂ, ਗੱਲ ਦੇਖੋ, ਨਸ਼ਾ ਕਰਨ ਵਾਲੇ ਦੇ ਤਾਂ ਨਹੀਂ ਬੁਲਡੋਜ਼ਰ ਚੱਲਣਾ, ਜਿਹੜੇ ਨਸ਼ੇ ਵਾਲੇ ਨੇ ਉਹਨਾਂ ਦੀ ਪ੍ਰਕਿਰਿਆ ਜਾਰੀ ਹੈ ਤੇ ਉਹਨਾਂ ਨੂੰ ਪਹਿਲਾਂ ਅਸੀਂ ਵਰਬਲੀ ਵੀ ਨਹੀਂ ਦੱਸ ਸਕਦੇ। ਜਿਹੜਾ ਪ੍ਰਸ਼ਾਸਨ ਜੋ ਵੀ ਕਾਰਵਾਈ ਕਰਦਾ, ਉਹ ਗੁਪਤ ਰੱਖ ਕੇ ਕਰੂਗਾ। ਜਦੋਂ ਕਰੂਗਾ ਤੇ ਫਿਰ ਤੁਹਾਨੂੰ ਪਤਾ ਲੱਗੇਗਾ। Thank you.
ਅਹ deputy ਸਾਹਿਬ, ਕਈ ਅਹ, ਲੋਕ ਸੀ ਜਿਹੜੇ ਅਹ, ਉਹ ਜਾਣਕਾਰੀ ਦੇਣ ਤੋਂ ਜੱਕ ਜਾਂਦੇ ਸੀ ਜਾਂ ਡਰਦੇ ਸੀ, ਪਰ ਹੁਣ ਕਿਹੋ ਜਿਹੀਆਂ ਹਦਾਇਤਾਂ ਨੇ ਪ- ਪੰਜਾਬ ਪੁਲਿਸ ਨੂੰ ਕਿ ਕੋਈ ਜਾਣਕਾਰੀ ਦਿੰਦਾ ਤਾਂ ਉਹਦਾ ਨਾਮ ਹੈ ਜਿਹੜਾ ਉਹ ਗੁਪਤ ਰੱਖਿਆ ਜਾਵੇਗਾ ਜਾਂ ਫਿਰ ਜਨਤਕ ਕੀਤਾ ਜਾਵੇਗਾ?
ਜੀ, ਅਸੀਂ ਕਾਫੀ ਅਰਸੇ ਤੋਂ ਇਹੀ ਕੈਂਪੇਨ ਚਲਾਉਂਦੇ ਆ ਰਹੇ ਹਾਂ। ਜੋ ਵੀ ਸਾਨੂੰ ਜਾਣਕਾਰੀ ਸਾਡੇ ਮੋਬਾਈਲ ਨੰਬਰ ਤੇ ਦਿੰਦਾ, ਉਹਦਾ ਨਾਮ ਗੁਪਤ ਰੱਖਿਆ ਜਾਂਦਾ। ਹੁਣ ਤਾਂ ਪ- ਪੰਜਾਬ ਸਰਕਾਰ ਵੱਲੋਂ ਵੀ ਫੋਨ ਨੰਬਰ ਜਾਰੀ ਕਰ ਦਿੱਤਾ ਗਿਆ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਜਦੋਂ ਵੀ ਉਸ ਤੇ ਕੋਈ ਇਨਫੋਰਮੇਸ਼ਨ ਜਾਂਦੀ ਹੈ, ਸਿਰਫ ਨਸ਼ਾ ਕਰਨ ਵਾਲੇ ਜਾਂ ਵੇਚਣ ਵਾਲੇ ਬਾਰੇ ਦੱਸਿਆ ਜਾਂਦਾ। ਕਿਹਨੇ ਦੱਸਿਆ ਇਸ ਬਾਰੇ ਉਹ ਗੁਪਤ ਰੱਖਿਆ। ਸਾਡੇ ਕੋਲ ਤਾਂ ਵੇਚਣ ਵਾਲੇ ਦਾ ਜਾਂ ਕਰਨ ਵਾਲੇ ਦਾ ਨਾਮ ਹੀ ਆਉਂਦਾ, ਅਸੀਂ ਉਸ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ। ਇਹ ਡਰਨ ਦੀ ਲੋੜ ਨਹੀਂ ਕਿਸੇ ਨੂੰ ਵੀ, ਖੁੱਲ੍ਹ ਕੇ ਸਾਹਮਣੇ ਆਓ, ਅਸੀਂ ਉਹਨਾਂ ਦੇ ਨਾਲ ਹੈਗੇ ਹਾਂ।
ਇਹ ਨਸ਼ਾ ਤਸਕਰ ਇਹ ਨਸ਼ਾ ਤਸਕਰਾਂ ਨੂੰ ਕੀ ਕਹੋਗੇ?
ਨਸ਼ਾ ਕਰਨ ਨੂੰ ਸਾਡੀ ਸ਼ਰੇਆਮ ਇਹੀ ਵਾਰਨਿੰਗ ਹੈਗੀ ਆ ਵੀ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਬੰਦੇ ਦੇ ਪੁੱਤ ਬਣ ਕੇ ਸਾਡੀ ਕੰਪੇਨ 'ਚ ਹ- ਸਾਡੇ ਨਾਲ ਲੱਗ ਜੂ।
ਡਿਪਟੀ ਸਾਹਿਬ, ਪਿਛਲੇ ਦਿਨੀ ਅ, ਪੰਜਾਬ ਪੁਲਿਸ ਦਾ ਇੱਕ ਵਧੀਆ ਰੂਪ ਦੇਖਣ ਨੂੰ ਮਿਲਿਆ। ਇੱਕ ਬਾਪਲਾ ਪਿੰਡ ਦਾ ਨੌਜਵਾਨ ਸੀ ਜਿਹੜਾ ਕਿ ਨਸ਼ੇ ਦਲਦਲ ਚੋਂ ਬਾਹਰ ਨਿਕਲਿਆ, ਪੰਜਾਬ ਪੁਲਿਸ ਨੂੰ ਸਿਹਰਾ ਉਹਨੇ ਦਿੱਤਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਪੰਜਾਬ ਪੁਲਿਸ ਇਕੱਲੇ ਨੂੰ ਸਿਹਰਾ ਨਹੀਂ ਹੈ ਜੀ, ਸਾਰੇ ਇਕੱਠੇ ਮਿਲ ਕੇ, ਉਹਨਾਂ ਦਾ ਪਰਿਵਾਰ ਵੀ ਨਾਲ ਲੱਗਿਆ, ਪਿੰਡ ਵਾਲੇ ਵੀ ਨਾਲ ਲੱਗੇ। ਜੇ ਆਪਾਂ ਸਾਰੇ ਇਕੱਠੇ ਨਾਲ ਲੱਗਾਂਗੇ, ਆਪਾਂ ਨਸ਼ੇੜੀ ਆਪਣੇ ਕੋਈ ਵੀ ਨਹੀਂ ਰਹਿਣ ਦੇਣਾ। ਸਾਰਿਆਂ ਨੂੰ ਇੱਕ ਮੁਹਿੰਮ ਦੇ ਵਿੱਚ ਲਾ ਕੇ ਅਸੀਂ ਸਾਰਿਆਂ ਨੂੰ ਨਸ਼ੇ ਛੁਡਾ ਦੇਵਾਂਗੇ। ਆਪਾਂ ਸਾਰੇ ਇਕੱਠੇ ਹੋ ਕੇ ਕਰਾਂਗੇ ਜੀ।
ਤੇ ਕਿਤੇ ਨਾ ਕਿਤੇ ਜੀ ਆਮ ਲੋਕਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ, ਅ, ਪੁਲਿਸ ਤੇ ਆਮ ਲੋਕਾਂ ਦੇ ਵਿਚਾਲੇ ਥੋੜੀ ਕਮਿਊਨੀਕੇਸ਼ਨ ਦੀ ਘਾਟ ਰਹਿ ਜਾਂਦੀ ਹੈ, ਤੇ ਉਹ ਪੁਲਿਸ ਜਿਹੜੀ ਅ, ਦੂਰੀ ਕਿਵੇਂ ਮਤਲਬ ਖਤਮ ਕਰੂ ਲੋਕਾਂ ਤੋਂ?
ਨਹੀਂ, ਹੁਣ ਤਾਂ ਕੋਈ ਰਹਿਣੀ ਵੀ ਨਹੀਂ ਚਾਹੀਦੀ। ਹੁਣ ਤਾਂ Mla ਸਾਹਿਬ ਵੀ ਖੜੇ ਆ, ਅਸੀਂ ਵੀ ਖੜੇ ਆ ਜੀ। ਅਸੀਂ ਤਾਂ ਆਪ ਘਰ ਘਰ ਜਾ ਰਹੇ ਹਾਂ ਜੀ। ਅਸੀਂ ਤਾਂ ਜਦੋਂ ਨੂੰ ਆਵਾਜ਼ ਮਾਰੋ, ਅਸੀਂ ਤਾਂ ਚੱਲ ਕੇ ਘਰ ਹੀ ਆਵਾਂਗੇ ਜੀ। ਹੁਣ ਤਾਂ ਕੋਈ ਦੂਰੀ ਹੋਣੀ ਨਹੀਂ ਚਾਹੀਦੀ ਜੀ।